ਇੱਥੇ ਇੱਕ ਫੈਕਟਰੀ ਲਗਾ ਰਹੇ ਹਾਂ ਅਸੀਂ ਇੱਥੇ ਇੱਕ ਫਰਨੀਚਰ ਦੀ, ਤੇ ਉਸ ਕਰਕੇ ਮੇਰਾ ਪਹਿਲਾਂ ਵਿਚਾਰ ਸੀ ਕਿ ਵੀ ਜਿਹੜੀ ਖੁੱਲ੍ਹੀ ਜਗ੍ਹਾ ਲੈਣੀ ਹੈ ਤੇ ਉੱਥੇ ਫੈਕਟਰੀ ਲਗਾਣੀ ਹੈ ਔਰ ਉਸ ਜਗ੍ਹਾ ਦੇ ਉੱਤੇ ਉਹਨੂੰ ਪੂਰਾ ਹਰਾ ਭਰਾ ਕਰਨਾ ਤਾਂ ਕਿ ਅਸੀਂ ਜੇ ਕੋਈ ਫੈਕਟਰੀ ਲਗਾਉਂਦੇ ਹਾਂ ਤੇ ਫੈਕਟਰੀ ਦਾ ਕੋਈ ਨਾ ਕੋਈ ਥੋੜ੍ਹਾ ਬਹੁਤਾ ਜੇ ਪੋਲੂਸ਼ਨ ਹੁੰਦਾ, ਉਸ ਤੋਂ ਜ਼ਿਆਦਾ ਅਸੀਂ ਪਰਿਆਵਰਨ ਨੂੰ ਧਿਆਨ ਰੱਖਣਾ, ਅਸੀਂ ਜਿਹੜਾ ਸਮਾਜ ਦੇ ਲਈ, ਉਹਦੇ ਲਈ ਕੰਮ ਕਰਨਾ ਹੈ, ਅਸੀਂ ਪਰਿਆਵਰਨ ਦੇ ਲਈ ਕੰਮ ਕਰਨਾ ਹੈ। ਇਸ ਕਰਕੇ ਅਸੀਂ ਆਪਣੀ ਇੱਕ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਅਸੀਂ ਪਰਿਆਵਰਨ 'ਤੇ ਵੈਸੇ ਵੀ ਕੰਮ ਕਰ ਰਹੇ ਹੈਗੇ ਹਾਂ ਤੇ ਅਸੀਂ ਕੁਛ ਨਾ ਕੁਛ ਇਸ ਚੀਜ਼ ਦੇ ਪਰਿਆਵਰਨ ਵਾਸਤੇ ਕੰਮ ਕਰਦੇ ਰਹਿੰਦੇ ਹਾਂ। ਕੂੜਾ ਦੇ ਡੰਪ ਹਟਾਇਆ ਸੀ ਤੇ ਉਸ ਤਰ੍ਹਾਂ ਅਸੀਂ ਉਸ ਹਰਿਆਲੀ ਵੀ ਕਰਨੀ ਹੈ ਤੇ ਆਪਣਾ ਹੁਣ ਜੇ ਯੂਨਿਟ ਲਾ ਰਹੇ ਹਾਂ ਤੇ ਇਸ ਕਰਕੇ ਇਸ ਸਾਈਡ ਦੇ ਉੱਤੇ ਪੂਰਾ ਇਹਨੂੰ ਪੇੜਾਂ ਦੇ ਨਾਲ, ਛਾਇਆਦਾਰ ਪੇੜ ਜਿਹੜੇ ਹੈਗੇ ਨੇ ਔਰ ਆਯੁਰਵੈਦਿਕ ਪੇੜ ਨੇ ਜਿਹੜੇ, ਜਿਨ੍ਹਾਂ ਦਾ ਕੋਈ ਬਾਅਦ ਦੇ ਵਿੱਚ ਜੜੀਆਂ ਬੂਟੀਆਂ ਤੇ ਕਾੜ੍ਹੇ ਬਣਾਉਣ 'ਚ ਵੀ ਬੈਨੀਫਿਟ ਹੋ ਜਾਂਦਾ, ਜਿਹੜਾ ਹੈਲਥ ਲਈ ਵੀ ਬੜਾ ਅੱਛਾ ਹੁੰਦਾ ਵਾ, ਉੱਦਾਂ ਦੇ ਸਾਰੇ ਪੇੜ ਅਸੀਂ ਲਗਾ ਕੇ ਇਸ ਜਗ੍ਹਾ ਨੂੰ ਅਸੀਂ ਹਰਾ ਭਰਾ ਔਰ ਛਾਇਆਦਾਰ ਬਣਾਉਣਾ। ਜਾ ਕੇ ਜਿਸ ਤਰ੍ਹਾਂ ਦੇ ਤੁਸੀਂ ਹਾਲਾਤ ਦੇਖ ਰਹੇ ਹੋ, ਇਸ ਵਾਰ ਗਰਮੀ ਪਈ ਹੈ, ਗਰਮੀ ਦੇ ਵਿੱਚ ਇੱਕ ਆਮ ਆਦਮੀ ਦੇ ਲਈ ਤਾਂ ਖੜ੍ਹਾ ਹੋਣਾ ਮੁਸ਼ਕਲ ਹੋ ਗਿਆ। ਤੋ ਇਸ ਕਰਕੇ ਹਰ ਜਗ੍ਹਾ 'ਤੇ ਔਰ ਹਰ ਆਦਮੀ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਹੁਣ ਜਿੱਥੇ ਵੀ ਕੋਈ ਕੰਮ ਕਰਨਾ ਵਾ, ਉੱਥੇ ਸਾਨੂੰ ਛਾਇਆਦਾਰ ਪੇੜ ਲਗਾਉਣੇ ਬਹੁਤ ਜ਼ਰੂਰੀ ਹੈ। ਛਾਇਆਦਾਰ ਆਯੁਰਵੈਦਿਕ ਪੇੜ ਲਗਾਉਣੇ ਬਹੁਤ ਜ਼ਰੂਰੀ ਹੈਗੇ ਆ। ਜੇ ਅਸੀਂ ਅੱਜ ਇਹ ਨਹੀਂ ਸੋਚਾਂਗੇ, ਅੱਜ ਅਸੀਂ ਇਹ ਕੰਮ ਨਹੀਂ ਕਰਾਂਗੇ, ਤੇ ਆਉਂਦੇ ਟਾਈਮ ਦੇ ਵਿੱਚ ਇੱਥੇ ਕੰਮ ਕਰਨਾ ਬਹੁਤ ਮੁਸ਼ਕਲ ਹੋ ਜਾਏਗਾ। ਗਰਮੀ ਦੇ ਵਿੱਚ ਜੋ ਹਾਲਾਤ ਬਣ ਰਹੇ ਆ, ਇੱਥੇ ਖੜ੍ਹਾ ਵੀ ਹੋਣਾ ਬੜਾ ਮੁਸ਼ਕਲ ਹੈਗਾ। ਸੋ ਇਸ ਕਰਕੇ ਮੈਂ ਇੱਕ ਛੋਟੀ ਜਿਹੀ ਇਹ ਆਪਣੀ ਇੱਧਰ ਅੱਜ ਇਹ ਮੁਹਿੰਮ ਸ਼ੁਰੂਆਤ ਕਰਾਈ ਆਪਣੀ ਫੈਕਟਰੀ ਤੋਂ ਹੀ ਇਹ, ਤੇ ਇਸ ਕਰਕੇ ਇਹਨਾਂ ਸਾਰਿਆਂ ਦਾ, ਪੁਨੀਤ ਖੰਨਾ ਜੀ ਹਰਿਆਵਲ punjab ਤੋਂ ਆਏ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਵਾਂ। ਔਰ ਇਹ ਜਗਦਾ punjab ਤੋਂ ਆਏ ਨੇ ਆਪਣਾ ਸਾਡੇ ਪੱਤਰਕਾਰ ਸਾਹਿਬ ਸ਼ਾਂਤੀ ਦੂਤ ਜੀ, ਔਰ ਇਹ ਆਏ ਨੇ ਆਪਣਾ ਜਲੰਧਰ ਲਿਟਰੇਰੀ ਫੋਰਮ ਤੋਂ, ਕੀ ਨਾਮ ਆਪਣਾ?
ਜਲੰਧਰ ਲਿਟਰੇਰੀ ਫੋਰਮ। ਨਵਜੋਤ ਸਿੰਘ।
ਨਵਜੋਤ ਸਿੰਘ ਜੀ। ਔਰ ਆਪਣਾ ਕੀ ਨਾਮ? ਵਿਰਕ ਸਾਹਿਬ ਆਏ ਸਾਡੇ ਕੋਲੋਂ, ਔਰ ਸਾਡੀ ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰੈਜ਼ੀਡੈਂਟ ਜਸਵਿੰਦਰ ਸਾਹਨੀ ਸਾਹਿਬ ਆਏ ਹੋਏ ਨੇ ਸਾਡੇ ਨਾਲ। ਤੋ ਅਸੀਂ ਤਾਂ ਚੋਪੜਾ ਜੀ, ਪ੍ਰਵੀਨ ਚੋਪੜਾ ਜੀ ਸਾਡੇ ਹਰ ਵੇਲੇ ਲੱਗੇ ਰਹਿੰਦੇ ਨੇ ਇਸ ਕੰਮ ਲਈ। ਇਹਨਾਂ ਨੇ ਮੈਨੂੰ ਕਿਹਾ ਕਿ ਵੀ ਅਸੀਂ, ਮੇਰੀ ਕੁਝ ਹੈਲਥ ਠੀਕ ਨਹੀਂ ਸੀਗੀ, ਇਹ ਕਹਿੰਦੇ ਜੀ ਤੁਸੀਂ ਬੈਠੋ ਤੇ ਮੈਂ ਤੁਹਾਡਾ ਸਾਰਾ ਅਰੇਂਜਮੈਂਟ ਕਰਾਉਣਾ ਵਾਂ, ਕੋਈ ਐਸੀ ਗੱਲ ਨਹੀਂ। ਤਾਂ ਇਹਨਾਂ ਨੇ ਖੁਦ ਹੀ ਸਾਰੇ ਮੇਰੇ ਲਈ ਸਾਰੇ ਅਰੇਂਜਮੈਂਟ ਕਰਕੇ ਸਾਰਾ ਇਹਨਾਂ ਨੇ ਪੁਨੀਤ ਜੀ ਨੂੰ ਬੁਲਾਇਆ, ਇਹਨਾਂ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾ ਕੇ ਇਹਨਾਂ ਨੇ ਇਹ ਅੱਜ ਇਹ ਕੰਮ ਕੀਤਾ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Jalandhar City Live madam ਆਏ ਨੇ ਸਾਡੇ ਕੋਲੋਂ, ਤੇ ਨਈਅਰ ਜੀ ਦਾ ਤੇ ਬੰਨੀ ਸ਼ਰਮਾ ਜੀ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਭੇਜਿਆ ਇਹਨਾਂ ਨੂੰ ਇੱਥੇ ਕਿ ਆ ਕੇ ਸਾਨੂੰ ਇਹ ਕਵਰ ਕਰਦੇ ਨੇ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਨਮਸਕਾਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਨਵਜੋਤ ਸਿੰਘ, ਕਨਵੀਨਰ ਜਲੰਧਰ ਲਿਟਰੇਰੀ ਫੋਰਮ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੋਲਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਲੰਧਰ ਲਿਟਰੇਰੀ ਫੋਰਮ ਅਤੇ ਜਾਗਦਾ punjab ਦੀ ਜਿਹੜੀ ਹੈ ਪਲਾਂਟੇਸ਼ਨ ਡਰਾਈਵ ਚੱਲ ਰਹੀ ਹੈ, ਉਸ ਮੁਹਿੰਮ ਨੂੰ ਅੱਗੇ ਚਲਾਉਂਦੇ ਹੋਏ ਅੱਜ ਪ੍ਰਵੀਨ ਚੋਪੜਾ ਜੀ ਦੇ ਐਫਰਟਸ ਦੇ ਨਾਲ ਅਸੀਂ ਅੱਜ ਸਮੀਰਪੁਰ ਵਿਲੇਜ ਪਹੁੰਚੇ ਹਾਂ, ਸੰਮੀਪੁਰ ਵਿਲੇਜ ਪਹੁੰਚੇ ਹਾਂ, ਸੌਰੀ, ਜਿਹੜਾ ਕਿ ਜਲੰਧਰ ਦੇ ਵਡਾਲਾ ਚੌਂਕ ਤੋਂ ਜਾ ਕੇ ਅੱਗੇ ਹੈ। ਇੱਥੇ ਅੱਜ ਸਾਨੂੰ ਵਰਿੰਦਰ ਮਲਿਕ ਜੀ ਨੇ ਬੁਲਾਇਆ ਹੈ ਔਰ ਨਾਲ ਵਿਰਕ ਸਾਹਿਬ ਨੇ ਬੁਲਾਇਆ ਹੈ ਔਰ ਜਸਵਿੰਦਰ ਜੀ ਨੇ ਵੀ ਇਸ ਏਰੀਆ ਦੇ ਵਿੱਚ ਤੁਹਾਨੂੰ ਜਿਹੜਾ ਨਜ਼ਰ ਆ ਰਿਹਾ ਹਰਿਆਲਵੀ ਪਲਾਟ ਆ ਜਿਹੜਾ, ਇੱਥੇ ਟਰੀ ਦੀ ਲੋੜ ਹੈ। ਅਸੀਂ ਫਲ, ਫਰੂਟ ਔਰ ਹੋਰ ਟਰੀ ਲੈ ਕੇ ਆਏ ਹਾਂ। ਸਾਡੇ ਨਾਲ ਲਿਟਰੇਰੀ ਫੋਰਮ ਦੇ ਮੇਰੇ ਤੋਂ ਇਲਾਵਾ ਅਖਿਲ ਧੀਰ ਜੀ ਨੇ, ਜਿਹੜੇ ਕਿ ਸਾਡੇ ਆਪਣਾ ਵੀਡੀਓ ਬਣਾ ਰਹੇ ਨੇ, ਔਰ ਸਾਡੇ ਨਾਲ punjab ਹਰਿਆਵਲ ਤੋਂ ਪਰਮਜੀਤ ਜੀ ਔਰ ਪੁਨੀਤ ਜੀ ਦੀ ਸਾਰੀ ਟੀਮ ਆਈ ਹੈ, ਉਹ ਇੰਟਰੋਡਿਊਸ ਉਹ ਕਰਾਉਣਗੇ। ਔਰ ਸਾਡੇ ਨਾਲ ਜਲੰਧਰ ਲਿਟਰੇਰੀ ਫੋਰਮ ਤੋਂ ਸੁਰਜੀਤ ਸਿੰਘ ਰਾਣਾ ਜੀ ਨੇ ਔਰ ਰਕੇਸ਼ ਸ਼ਾਂਤੀਦੂਤ ਜੀ, ਜਿਹੜੇ ਕਿ ਜਾਗਦਾ punjab ਦੇ ਕਨਵੀਨਰ ਨੇ ਔਰ ਸੀਨੀਅਰ ਜਰਨਲਿਸਟ ਨੇ। ਸੋ ਇਹ ਡਰਾਈਵ ਨੂੰ ਆਪਾਂ ਪੂਰੀ ਮੁਹਿੰਮ ਪੂਰੀ ਚਲਾ ਰਹੇ ਹਾਂ ਔਰ ਸਾਡੇ ਨਾਲ ਕੜੀਆਂ ਦੀ ਕੜੀਆਂ ਜੁੜੀਆਂ ਜਾ ਰਹੀਆਂ ਔਰ ਜਿੱਦਾਂ ਕਹਿੰਦੇ ਆ ਕਿ ਲੋਕ ਜੁੜ ਰਹੇ ਆ। ਹੁਣ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਵਰਿੰਦਰ ਮਲਿਕ ਜੀ ਨੂੰ ਕਹਾਂਗਾ ਕਿ ਆਪਣੇ ਵਿਚਾਰ ਦੇਣ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਹੈ ਔਰ ਉਹਨਾਂ ਨੇ ਇਹ ਸੰਕਲਪ ਲੈਣਾ ਹੈ, ਇਹ ਜਿਹੜੇ ਪੌਦੇ ਹੈ ਪਾਲ ਪੋਸ ਕੇ ਵੱਡੇ ਕਰਨੇ ਆ ਬੱਚਿਆਂ ਵਾਂਗ। ਵਰਿੰਦਰ ਮਲਿਕ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਲੰਧਰ ਲਿਟਰੇਰੀ ਫੋਰਮ ਤੇ ਜਾਗਦਾ punjab NGO ਦਾ ਬਹੁਤ ਬਹੁਤ ਧੰਨਵਾਦ, ਜੋ ਇਹਨਾਂ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਵੀ ਇਹਨਾਂ ਦੀ ਸਰਗਰਮੀ ਜਿਹੜੀ ਆ ਇਸ punjab ਨੂੰ ਹਰਿਆ ਭਰਿਆ ਬਣਾਉਣ ਦੇ ਲਈ ਚੱਲੀ ਆ ਰਹੀ ਆ ਤੇ ਕੰਟੀਨਿਊ ਇਹ ਚੱਲਦੀ ਆ ਰਹੀ ਪਿਛਲੇ ਕਾਫੀ ਸਾਲਾਂ ਤੋਂ, ਤੇ ਇਸ ਸਾਲ ਵੀ ਬੜੀ ਤਨਦੇਹੀ ਦੇ ਨਾਲ ਇਸ ਕੰਮ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਆ। ਤੇ ਇਹਨਾਂ ਦੇ ਅਸੀਂ ਧਿਆਨ ਦੇਖਿਆ ਵੀ ਜਿਹੜੇ ਜਿਹੜੇ ਜਿੱਥੇ ਜਿੱਥੇ ਵੀ ਇਹਨਾਂ ਨੇ ਬੂਟੇ ਲਵਾਏ ਆ, ਉਹ ਉਹਨਾਂ ਦੀ ਸਾਂਭ ਸੰਭਾਲ ਪ੍ਰੋਪਰ ਹੋਣ ਡਈ ਆ। ਸਭ ਤੋਂ ਵੱਡੀ ਗੱਲ ਇਹੀ ਆ ਵੀ ਬੂਟੇ ਲਾ ਕੇ ਛੱਡੇ ਨਾ ਜਾਣ, ਤੇ ਇਸ ਕੰਮ ਵੱਲ ਇਹਨਾਂ NGO ਦਾ ਬਹੁਤ ਜ਼ਿਆਦਾ ਖਾਸ ਧਿਆਨ ਰੱਖਿਆ ਜਾਂਦਾ ਆ। ਇਸ ਕੰਮ ਲਈ ਬਹੁਤ ਬਹੁਤ ਸਾਡੇ ਹਰਿਆਵਲ punjab ਵੱਲੋਂ ਇਹਨਾਂ ਮੁਬਾਰਕ ਵਧਾਈ ਦੇ ਹੱਕਦਾਰ ਆ। ਅੱਜ ਇੱਥੇ ਅਸੀਂ ਆਏ ਆ ਤੇ ਇਹ ਬੜਾ ਵੱਡਾ ਉੱਦਮ ਆ ਵਿਰਕ ਸਾਹਿਬ ਦਾ ਜਾਂ ਜਿਹੜੇ ਮਲਿਕ ਸਾਹਿਬ ਆ।
ਮਲਿਕ ਸਾਹਿਬ।
ਇਹ ਹਰ ਇੱਕ ਨੂੰ ਇਸ ਸੋਚ ਦੇ ਧਾਰਨੀ ਬਣਨਾ ਚਾਹੀਦਾ ਆ ਤਾਂ ਕਿ ਅਸੀਂ ਆਪਣਾ ਜਿਹੜਾ punjab ਆ ਉਹਨੂੰ ਸੌਖਾ ਸਾਹ ਲੈਣ ਲਈ ਹਰ ਇੱਕ ਆਕਸੀਜਨ ਵੱਧ ਤੋਂ ਵੱਧ ਬੂਟੇ ਲਾਏ ਜਾਣ। ਹਰਿਆਵਲ punjab ਵੱਲੋਂ ਪੁਨੀਤ ਖੰਨਾ ਜੀ, ਇਹਦਾ ਵੀ ਬੜਾ ਵੱਡਾ ਯੋਗਦਾਨ ਆ ਕਿ ਬੂਟੇ ਇਹਨਾਂ ਨੇ ਇਸ ਕੰਮ ਵੱਲ ਕਾਫੀ ਵੱਡਾ ਹੰਭਲਾ ਮਾਰਿਆ ਆ ਤੇ ਇਹ ਕੰਮ ਲਗਾਤਾਰ ਜਾਰੀ ਆ। ਬਹੁਤ ਬਹੁਤ ਮੁਬਾਰਕਬਾਦ ਅੱਜ ਦੇ ਇਸ ਇਵੈਂਟ ਲਈ ਸਾਰਿਆਂ ਨੂੰ।
ਕਿਸੇ ਹੋਰ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣਿਆਂ ਦੀ ਇੱਕ ਗੱਲ ਅੱਜ ਮੈਨੂੰ ਚੇਤੇ ਆਉਂਦੀ ਆ, ਇੱਕ ਰੁੱਖ ਸੌ ਸੁੱਖ।
ਅੱਜ ਇੱਕ ਰੁੱਖ ਲਾਤਾ, ਲਗਭਗ 200 ਸਾਲ ਸਾਡੀਆਂ ਘੱਟੋ ਘੱਟ ਚਾਰ ਪੀੜ੍ਹੀਆਂ ਇਹ ਰੁੱਖਾਂ ਦੀਆਂ ਛਾਵਾਂ ਦੇਖਣਗੀਆਂ। ਮੈਂ ਆਪਣੇ ਵੱਲੋਂ, ਆਪਣੀ Joint Action Committee Model Town register Jalandhar ਵੱਲੋਂ, ਦਾ ਜਲੰਧਰ ਮਾਡਲ ਟਾਊਨ ਸੁਸਾਇਟੀ ਵੱਲੋਂ ਹਰ ਇੱਕ ਬੰਦੇ ਦਾ ਇੱਥੇ ਆਏ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸ਼੍ਰੀ ਸਰਦਾਰ ਨਵਜੋਤ ਸਿੰਘ ਜੀ ਦਾ, ਚੋਪੜਾ ਜੀ ਦਾ, ਸ਼ਾਂਤੀ ਦੂਤ ਜੀ ਦਾ, ਹਰਿਆਵਲ ਪੰਜਾਬੀ ਟੀਮ ਦੇ ਸਾਰੇ ਵਲੰਟੀਅਰਾਂ ਦਾ ਇੱਥੇ ਆਉਣ ਤੇ ਪਹੁੰਚਣ ਤੇ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਮਲਿਕ ਸਾਹਿਬ ਵੱਲੋਂ ਸਵਾਗਤ ਕਰਦਾ। ਅਤੇ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਆ, ਬੂਟੇ ਲਾਣੇ ਬਹੁਤ ਸੌਖੇ ਆ, ਬਹੁਤ ਜ਼ਿਆਦਾ ਸੌਖੇ ਆ, ਪਰ ਉਹਨੂੰ ਸਾਂਭਣਾ ਬਹੁਤ ਔਖਾ। ਮੈਂ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਬੂਟਾ ਲਾ ਲਓ ਬਸ, ਬਸ ਉਹਦੀ ਦੇਖਭਾਲ ਕਰ ਲਓ ਕਿ 500, 700, 1000 ਬੂਟੇ ਲਾਉਣ ਦੀ ਲੋੜ ਨਹੀਂ। ਜੇ ਹਰ ਇੱਕ ਬੰਦਾ ਇੱਕ ਇੱਕ ਬੂਟਾ ਲਾ ਲੇਗਾ ਤੇ ਆਪਣੇ ਆਪ ਉਹਦੀ ਸਾਂਭ ਵੀ ਕੇਅਰ ਕਰੇ, ਉਹਦੀ ਕੇਅਰ ਵੀ ਕਰੇ, ਤੇ ਉਹ ਅੱਜ ਨਹੀਂ 3 ਸਾਲਾਂ ਤੱਕ ਹਰਿਆਵਲ ਵਰਗਾ ਇੰਨਾ ਹਰਿਆਵਲ ਹੋ ਜਾਏਗੀ ਆਪਣੇ ਜਲੰਧਰ ਦੇ ਵਿੱਚ, ਤੇ ਲੋਕੀ ਜਿਹੜੇ ਸ਼ਿਮਲੇ ਜਾਂ ਕੁੱਲੂ ਜਾਂ ਮਨਾਲੀ ਘੁੰਮਣ ਜਾਂਦੇ ਹਨ ਤੇ ਉਹ ਜਲੰਧਰ ਘੁੰਮਣ ਆਉਣਗੇ। ਤੇ ਸਾਡੀ ਟੀਮ ਨੇ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਹੈ, ਉਹ ਸ਼ਹਿਰ ਦੇ ਵਿੱਚ ਨਹੀਂ, ਸਾਰੇ punjab 'ਚ ਮਸ਼ਹੂਰ ਹੋ ਚੁੱਕੀ ਹੈ, ਜਿਹਨੇ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਮਾਡਲ ਟਾਊਨ ਦਾ ਡੰਪ ਬੰਦ ਕਰਵਾਇਆ, ਉਹਦੇ ਨਾਲ ਹੀ ਖਾਲਸਾ ਕਾਲਜ ਦਾ ਜਿਹੜਾ ਸਕੂਲ ਦੇ ਲਾਗੇ ਡੰਪ ਹੈ, ਉਹ ਵੀ ਬੰਦ ਹੋ ਚੁੱਕਾ ਹੈ। ਆਉਣ ਵਾਲੇ ਦਿਨਾਂ 'ਚ BMC ਚੌਂਕ ਦਾ ਵੀ ਡੰਪ ਬੰਦ ਕਰਵਾਉਣ ਦੇ ਲਈ ਅਸੀਂ ਰਿਟ ਫਾਈਲ ਕੀਤੀ ਹੋਈ ਹੈ। ਤੇ ਇੱਕ ਹੋਰ ਵੀ ਚੀਜ਼ ਦੱਸ ਦੇਣਾ, ਸ਼ਾਇਦ ਆਪਣੇ ਅਕਸਰ ਹੀ ਤੁਸੀਂ ਲਤੀਫਪੁਰਾ ਤੋਂ ਲੰਘਦੇ ਹੋਵੋਗੇ, ਉਹ ਸੜਕ ਜਿਹੜੀ ਲਤੀਫਪੁਰਾ ਤੋਂ ਮਾਡਲ ਟਾਊਨ ਤੋਂ ਗੁਰੂ ਤੇਗ ਬਹਾਦਰ ਨਗਰ ਜਾਂ ਮਿੱਠਾਪੁਰ ਵੱਲ, ਸਾਰੀਆਂ ਕਲੋਨੀ ਵੱਲ, ਅਰਬਨ ਅਸਟੇਟ ਵੱਲ ਜਾਂਦੀ ਹੈ, ਲਗਭਗ 3 ਸਾਲ ਦੇ ਲਾਗੇ ਤਾਗੇ ਹੋਣ ਲੱਗਿਆ ਉੱਥੇ ਉਹ ਰੋਡ ਬੰਦ ਪਈ ਆ। ਅਸੀਂ ਉਹਦੀ ਵੀ ਰਿਟ ਪਾਤੀ ਹੈ ਕਿ ਆਮ ਜਨਤਾ ਲਈ ਖੋਲ੍ਹੀ ਜਾਵੇ। ਕਿਉਂ ਜੇ ਆਮ ਜਨਤਾ ਲਈ ਖੁੱਲ੍ਹੀ ਹੋਏਗੀ ਰੋਡ ਤੇ ਹਰ ਇੱਕ ਨੂੰ ਫਾਇਦਾ। ਜੇ ਅਸੀਂ ਜਿੱਥੇ ਪੌਦੇ ਲਾ ਰਹੇ ਹਾਂ, ਉਹਦੇ ਸਮਾਜ ਦੇ ਨਾਲ ਉਸ ਇਲਾਕੇ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਲਤੀਫਪੁਰਾ ਰੋਡ ਤੇ ਵੀ ਬੂਟੇ ਲਵਾਏ ਜਾਵਾਂਗੇ, ਤਾਂ ਜੋ ਲੋਕਾਂ ਨੂੰ ਉੱਥੇ ਸੁੱਖ ਦਾ ਸਾਹ ਆਵੇ। ਤੇ ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਮਾਡਲ ਟਾਊਨ ਸ਼ਮਸ਼ਾਨ ਘਾਟ ਦਾ ਸੁੰਦਰੀਕਰਨ ਹੋ ਰਿਹਾ, ਉਹਦੇ ਵਾਸਤੇ ਵੀ ਜਲਦ ਤੋਂ ਜਲਦ ਅਸੀਂ ਬੂਟੇ ਲਵਾਉਣ ਲਈ ਅਸੀਂ ਹਰਿਆਵਲ punjab ਨੂੰ, ਉੱਡਦਾ punjab ਨੂੰ, ਸਾਰਿਆਂ ਨੂੰ ਬੇਨਤੀ ਕਰਾਂਗੇ ਸਾਡੇ ਨਾਲ ਆ ਕੇ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਬਹੁਤ ਇੱਕ ਜਿਹੜਾ ਅੱਜ ਇੱਥੇ ਆ ਕੇ ਸਮੀਪੁਰ ਦੇ ਵਿੱਚ ਜਦੋਂ ਇੱਕ ਉਦਯੋਗਪਤੀ ਨੇ ਇਹ ਇੱਕ ਆਪਣੀ ਜ਼ਿੰਮੇਵਾਰੀ ਸਮਝੀ ਕਿ ਫੈਕਟਰੀ ਲਾਉਣ ਤੋਂ ਪਹਿਲਾਂ ਮੈਂ ਉਹ ਇੰਤਜ਼ਾਮਾਤ ਕਰਾਂ ਜਿਹੜੇ ਮੇਰੀ ਫੈਕਟਰੀ ਲਾਉਣ ਕਰਕੇ ਸ਼ਾਇਦ ਐਸੀਆਂ ਸੰਭਾਵਨਾਵਾਂ ਨਾ ਪੈਦੀਆਂ ਹੋਣ। ਹਾਲਾਂਕਿ ਜਿਹੜਾ ਇਹਨੇ ਜਿਹੜੀ ਫੈਕਟਰੀ ਸ਼ੁਰੂ ਕਰਨ ਜਾ ਰਹੇ ਆ, ਉਹ ਹਾਈਲੀ ਪੋਲਿਊਟਡ ਨਹੀਂ ਹੈਗੀ ਕਿ ਉਹ ਇੱਥੇ ਫਰਨੀਚਰ ਬਣਨਾ ਹੈ। ਪਰ ਫਿਰ ਵੀ ਉਹਨਾਂ ਨੇ ਸੋਚਿਆ ਵੀ ਅਗਰ ਮੇਰੇ ਇਸ ਫੈਕਟਰੀ ਨੂੰ ਬਣਾਉਣ ਦੌਰਾਨ ਅਗਰ ਕੁਝ ਐਸਾ ਹੋਇਆ ਤਾਂ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਕੁਦਰਤ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ।
ਸੋ ਇਹ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹ ਹਰਿਆਵਲ punjab ਨੇ punjab ਦੇ ਵਿੱਚ ਇੱਕ ਜਾਗਰਤੀ ਲਹਿਰ ਸ਼ੁਰੂ ਕੀਤੀ ਸੀ ਹਰਿਆਲੀ ਪੈਦਾ ਕਰਨ ਬਾਰੇ। ਬਾਬੇ ਨਾਨਕ ਦਾ ਜਿਹੜਾ ਸਿਧਾਂਤ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕੁਦਰਤ ਹੈਗੇ, ਕੁਦਰਤ ਦੇ ਅੰਸ਼ ਹਾਂ ਔਰ ਕੁਦਰਤ ਨੂੰ ਦੇਣਾ ਸਾਡੀ ਓਨੀ ਡਿਊਟੀ ਹੈ ਜਿੰਨਾ ਕੁਦਰਤ ਸਾਨੂੰ ਦੇ ਰਹੀ ਹੈ। ਸੋ ਇਹ ਜਿਹੜੀ ਜਾਗਰਤੀ ਸੀ, ਇਹ ਚੱਲਦੀ ਹੋਈ ਸਾਰੇ ਲਿਟਰੇਰੀ ਫੋਰਮ ਨੇ ਬਹੁਤ ਵੱਡਾ, ਨਵਜੋਤ ਸਿੰਘ ਐਡਵੋਕੇਟ ਜਿਨ੍ਹਾਂ ਦੇ ਮਾਈਂਡ ਦੀ ਸੀ ਕਿ ਅਸੀਂ ਸ਼ਹਿਰ ਨੂੰ ਹਰਾ ਭਰਾ ਕਰੀਏ, ਔਰ ਅੱਜ ਸ਼ਹਿਰ ਨੂੰ ਹਰਾ ਭਰਾ ਕਰਦੇ ਕਰਦੇ ਅਸੀਂ ਸਾਰੇ ਦੋਵੇਂ ਜਿਹੜੇ NGOs ਆ, ਇਹ ਇੱਥੇ ਪਹੁੰਚੇ। ਔਰ ਸਾਡੇ ਜਿਹੜੀ ਲਿਟਰੇਰੀ ਫੋਰਮ ਦੀ ਇੱਕ ਵੱਡੀ ਗੱਲ ਇਹ ਹੈਗੀ ਆ ਕਿ ਲਿਟਰੇਰੀ ਫੋਰਮ ਇਕੱਲੇ ਬੂਟੇ ਨਹੀਂ ਲਾਉਂਦੀ। ਲਿਟਰੇਰੀ ਫੋਰਮ ਜਿਹੜੀ ਹੈ ਬੱਚਿਆਂ ਨੂੰ ਜਿਹੜਾ ਚੰਗਾ ਸਾਹਿਤ ਪੜ੍ਹਨ ਵੱਲ ਵੀ ਲਾਉਂਦੀ ਹੈ ਜੀ। ਉਸੇ ਸਾਹਿਤ ਦੇ ਜ਼ਰੀਏ ਪਤਾ ਲੱਗਦਾ ਕਿ ਕੁਦਰਤ ਦੇ ਪ੍ਰਤੀ ਸਾਡੀ ਜ਼ਿੰਮੇਵਾਰੀਆਂ ਕੀ ਹਨ। ਸੋ ਅੱਜ ਜਿਹੜਾ ਇੱਥੇ ਆਏ ਆ, ਮਲਿਕ ਸਾਹਿਬ ਨੇ, ਵਿਰਕ ਸਾਹਿਬ ਨੇ ਜਿਹੜਾ ਇਨੀਸ਼ੀਏਟਿਵ ਲਿੱਤਾ ਹੈ, ਪ੍ਰਵੀਨ ਜੀ ਨੇ, ਜਿਹੜੇ ਸਾਡੇ ਪ੍ਰਵੀਨ ਜੀ ਅੱਜ ਜਿਹੜੇ ਸਾਡੇ ਪ੍ਰੋਜੈਕਟ ਦੇ ਇੰਚਾਰਜ ਨੇ, ਇਹਨਾਂ ਨੇ ਇਨੀਸ਼ੀਏਟਿਵ ਲਿੱਤਾ ਔਰ ਇਹਨਾਂ ਨੇ ਕਿਹਾ, ਪ੍ਰਵੀਨ ਜੀ ਨੇ ਦੱਸਿਆ ਵੀ ਉਹ ਕਹਿੰਦੇ ਆ ਕਿ ਅਸੀਂ ਜਿਹੜੀ ਹੋਰ ਖੁਸ਼ੀ ਦੀ ਗੱਲ ਸੀ ਵੀ ਪੇੜ ਪੌਦੇ ਤੇ ਸਾਡੀਆਂ ਕਾਰਪੋਰੇਸ਼ਨਾਂ ਵੀ ਬੜੇ ਲਾਈ ਜਾਂਦੀਆਂ ਪਈਆਂ, ਪਰ ਉਹ ਐਨਵਾਇਰਮੈਂਟ ਫਰੈਂਡਲੀ ਕਿੰਨੇ ਨੇ? ਔਰਨਾਮੈਂਟਲ ਸਭ ਕੁਝ ਲੱਗੀ ਜਾਂਦਾ ਹੈ। ਤਾਂ ਪਤਾ ਲੱਗਾ ਵੀ ਇੱਥੇ ਜਿਹੜੇ ਬੂਟੇ ਲੱਗਣੇ ਆ, ਉਹ ਫਰੂਟਸ ਦੇ ਲੱਗਣੇ ਆ, ਮੈਡੀਸਨਲ ਲੱਗਣੇ ਆ। ਸੋ ਇਹ ਇੱਕ ਜਾਗਰਤੀ ਦਾ ਬਹੁਤ ਵੱਡਾ, ਮਤਲਬ ਇੱਕ ਵਿਅਕਤੀ ਦਾ ਜਾਗਰਤ ਹੋਣਾ ਕਿ ਜੇ ਬੂਟੇ ਲਾਉਣੇ ਤੇ ਕਿਹੜੇ ਲਾਉਣੇ ਆ। ਸੋ ਅੱਜ ਇਹ ਜਿਹੜੀਆਂ ਆਰਗੇਨਾਈਜੇਸ਼ਨਸ ਇੱਥੇ ਸਾਡੀਆਂ, ਜਲੰਧਰ ਲਿਟਰੇਰੀ ਫੋਰਮ ਸਾਡੀ ਮੇਨ ਲੀਡ ਕਰਨ ਵਾਲੀ ਜਿਹੜੀ ਆਰਗੇਨਾਈਜੇਸ਼ਨ ਹੈ ਇਸ ਅਭਿਆਨ ਨੂੰ, ਅਸੀਂ ਉਹਦੇ ਸਹਿਯੋਗੀ ਹਾਂ, ਜਾਗਦਾ punjab ਤੇ ਹਰਿਆਵਲ punjab ਵਾਲੇ। ਇੱਦਾਂ ਹੀ ਕੱਲ੍ਹ ਭਾਰਤ ਵਿਕਾਸ ਪ੍ਰੀਸ਼ਦ ਨੇ ਸਾਨੂੰ ਇਨਵਾਈਟ ਕੀਤਾ ਸੀ। ਸੋ ਇਹ ਮੁਹਿੰਮ ਜਿਹੜੀ ਹੈ ਸ਼ਹਿਰ ਤੋਂ ਚੱਲ ਕੇ ਪਿੰਡ ਵੱਲ ਆਈ ਹੈ। ਆਮ ਤੌਰ ਤੇ ਇਹ ਬੜਾ ਰੌਲਾ ਕਿ ਸ਼ਹਿਰਾਂ 'ਚ, ਪਿੰਡਾਂ 'ਚ ਵੀ ਅਰਬਨਾਈਜੇਸ਼ਨ ਹੋਣ ਜਾ ਰਹੀ ਹੈ। ਤਾਂ ਅਰਬਨਾਈਜੇਸ਼ਨ ਦੇ ਹੋਣ ਦੇ ਨਾਲ ਨਾਲ ਜਿਹੜਾ ਪੇੜ ਪੌਦਿਆਂ ਦਾ ਲੱਗਣਾ ਬਹੁਤ ਜ਼ਰੂਰੀ ਹੈ। ਔਰ ਅੱਗੇ ਕੋਈ ਜ਼ਮਾਨਾ ਸੀ ਕਿ ਸਾਡੇ ਖੇਤਾਂ ਦੇ ਵਿੱਚ ਜਿਹੜਾ ਹੈਗਾ, ਮੈਂ ਇਹ ਗੱਲ ਤਾਂ ਕਰਨੀ ਚਾਹੁੰਦਾ ਕਿ ਇਸ ਪਿੰਡ ਦੇ ਵਿੱਚ ਆ ਕੇ ਇਨੀਸ਼ੀਏਟਿਵ ਇੰਡਸਟਰੀ ਦਾ ਲਿਆ ਹੈ। ਪਿੰਡ ਦੇ ਵਿੱਚ ਅੱਗੇ ਕੀ ਹੁੰਦਾ ਸੀ ਕਿ ਜਿੰਨੇ ਸਾਡੇ ਖੇਤ ਹੁੰਦੇ ਸੀ ਨਾ, ਉਹਨਾਂ ਦੇ ਆਲੇ ਦੁਆਲੇ ਵੱਟਾਂ ਦੇ ਉੱਤੇ ਆਲੇ ਦੁਆਲੇ ਜਿਹੜਾ ਉਹਨਾਂ ਦੀ ਜਿਹੜੀ ਬਾਊਂਡਰੀ ਹੁੰਦੀ ਸੀ, ਉਹ ਬਹੁਤ ਵਧੀਆ ਵਧੀਆ ਦਰਖਤਾਂ ਨਾਲ ਹੁੰਦੀ ਸੀ। ਤਾਂ ਅੱਜ ਅਸੀਂ ਦੇਖਦੇ ਹਾਂ ਵੀ ਜਦੋਂ ਹੁਣ ਅਸੀਂ ਵੀ ਲੰਘਦੇ ਆਏ ਵਡਾਲਾ ਚੌਂਕ ਤੇ, ਇੱਕ ਦੂਸਰੇ ਨੂੰ ਲੋਕੇਸ਼ਨਾਂ ਲੱਭਦੇ ਸੀ, ਤੇ ਅਸੀਂ ਅੱਗੇ ਨਾ ਦੱਸ ਦਈਦਾ ਸੀ ਵੀ ਪਿੱਪਲ ਦਾ ਦਰਖਤ ਆ, ਉੱਥੇ ਖੜ੍ਹੇ ਆ, ਬੋਹੜ ਦਾ ਦਰਖਤ ਆ, ਉੱਥੇ ਖੜ੍ਹੇ ਆ, ਤੇ ਰਸਤੇ 'ਚ ਕੋਈ ਦਰਖਤ ਹੀ ਹੈ ਨਹੀਂ। ਸੋ ਇੱਕ ਇੰਡਸਟਰੀਲਿਸਟ ਨੇ ਇਨੀਸ਼ੀਏਟਿਵ ਲਿੱਤਾ ਕਿ ਵੀ ਮੈਂ ਪੌਦੇ ਲਾਵਾਂ, ਔਰ ਮੈਨੂੰ ਲੱਗਦਾ ਕਿ ਇੱਥੋਂ ਸਾਡੇ ਕਿਸਾਨ ਸਾਥੀ ਵੀ ਹੈ, ਉਹ ਵੀ ਇੱਥੋਂ ਪ੍ਰੇਰਨਾ ਲੈਣਗੇ ਔਰ ਇਸ ਅਭਿਆਨ ਨੂੰ ਪਿੰਡਾਂ ਦੇ ਵਿੱਚ ਜਿਹੜਾ ਆਪਣੇ ਖੇਤਾਂ ਦੇ ਆਲੇ ਦੁਆਲੇ ਉਹੀ ਪੁਰਾਣਾ ਜਿਹੜਾ ਦ੍ਰਿਸ਼ ਆ ਪੈਦਾ ਕਰਨ ਦਾ ਸੰਕਲਪ ਲੈਣਗੇ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਖਾਸ ਤੌਰ ਤੇ ਸਾਡੇ ਇਸ ਇਨੀਸ਼ੀਏਟਿਵ ਨੂੰ, ਜਿਹੜਾ ਸਾਨੂੰ ਸਵੇਰੇ 7:30 ਵਜੇ, 7 ਵਜੇ ਉੱਠ ਕੇ ਜਗਾਉਣਾ ਸ਼ੁਰੂ ਕਰ ਦਿੰਦੇ ਆ। ਇੱਕ ਦਿਨ ਪਹਿਲਾਂ ਸਾਨੂੰ ਪਲਾਨ ਦਿੰਦੇ ਆ, ਫਿਰ 7 ਵਜੇ ਉੱਠ ਕੇ ਫੋਨ ਕਰਨਾ ਸ਼ੁਰੂ ਕਰ ਦਿੰਦੇ, ਨਵਜੋਤ ਜੀ ਵੀ ਆ ਜਾਓ।
ਬਹੁਤ ਵਧੀਆ।
ਤੇ ਫਿਰ ਅਸੀਂ ਸਾਰੇ ਜਿੱਦਾਂ